ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਫਿੱਟ ਹੋਣਗੇ। ਤੇ ਮਿੱਤਰੋ ਅੱਜ ਨਿਕਲੀ ਆ ਧੁੱਪ, ਆਹ ਦੇਖ ਲਓ ਬਾਹਰ ਸੂਰਜ। ਤੇ ਆਹ ਰਾਸ਼ਨ ਪਾਣੀ ਲੈ ਕੇ ਚੱਲਦੇ ਹਾਂ ਆਪਾਂ ਮੁਰਗੀ ਲਈ, ਤੇ ਆਪਣੀ ਇੱਕ ਅੱਧੀ ਰੋਟੀ ਬੱਕਰੀ ਨੂੰ ਪਾ ਦਿੰਦੇ ਹਾਂ। ਵੈਸੇ ਤਾਂ ਪਿਆਜ਼ ਵੀ ਖਾ ਜਾਂਦੀ ਆ ਉਹ। ਆਹ ਖੜੀ ਤਾਰੋ, ਰੋਟੀ ਖਾਣੀ ਹੈ? ਆਹ ਦੇਖੋ ਤੇਰਾ ਖਾ ਲਾ ਖਾ ਲਾ ਖਾ ਲਾ। ਓ ਇਹ ਤੇਰਾ ਕੰਮ ਖਰਾਬ ਖਰਾਬ ਖਰਾਬ। ਆ ਰਹੇ ਮੁਰਗੇ, ਚਲੋ ਤੁਸੀਂ ਬਾਹਰ ਚਲੋ। ਤੇ ਅੱਧੋ ਵੱਧ ਤਾਂ ਬੱਚੇ ਠੀਕ ਹੋ ਗਏ, ਪਰ ਮੇਰੇ ਲਾਂਭ ਜਾਣੇ ਕਾਰਨ ਮਿੱਤਰੋ ਕੰਮ ਤੇ ਆਹ ਦੇਖ ਲਓ ਕਿਵੇਂ ਨਰਕ ਵੱਜ ਗਿਆ ਬੱਚਿਆਂ ਦਾ। ਬੜਾ ਯਾਰ ਕੰਮ ਖਰਾਬ ਆ। ਦਵਾਈ ਨਾ ਜਿਹੜੀ ਪਾਪਾ ਕਹਿੰਦੇ ਉਹ ਲੈ ਕੇ ਆਉਣੀ ਪੈਣੀ ਆ। ਬਾਕੀ ਅੱਜ ਖੁੱਡਿਆਂ 'ਚ ਵੀ ਚੱਲ ਕੇ ਦਿਖਾਉਣਾ। ਤਾਰੋ ਬਾਹਰ ਤੈਨੂੰ ਖੜ ਜਾ, ਧੁੱਪੇ ਬੰਨ੍ਹਦੇ ਆ ਤਾਰੋ ਨੂੰ। ਧੁੱਪ ਅੱਜ ਤਾਂ ਕਾਫੀ ਤਕੜੀ ਨਿਕਲ ਆਈ ਆ। ਬਾਹਰ ਦੇਖਦੇ ਹਾਂ ਬੱਚੇ ਬੱਚਿਆਂ ਨੂੰ ਧੁੱਪ ਲਵਾ ਦਿੰਦੇ ਅੱਜ, ਹਨਾ। ਆਹ ਦੇਖ ਲਓ ਇੰਨੀ ਧੁੱਪ ਆ, ਇਹਨੂੰ ਮੈਂ ਲਿਆਉਂਦਾ ਖੋਲ ਕੇ। ਤੇ ਕੁੱਕੜਾਂ ਨੂੰ ਇੱਥੇ ਹੀ ਛੱਡ ਦਿੰਦੇ, ਬਾਅਦ 'ਚ ਸਫਾਈ ਕਰ ਦਾਂਗੇ, ਹਨਾ। ਨਾਲੇ ਇਹਨਾਂ ਨੂੰ ਪਾਣੀ ਪਾ ਦਿੰਦੇ ਆ, ਇੱਥੇ ਹੀ ਛੱਡ ਦਿੰਦੇ, ਖਾ ਲੈਣਗੇ। ਮੈਗੀ ਮੂਗੀ ਸਾਰਾ ਕੁਛ, ਕੁਛ ਨਹੀਂ ਛੱਡਦੇ ਕੁੱਕੜ ਤਾਂ ਯਾਰ। ਵਿੱਚ ਹੀ ਨਾਲ ਬੱਕਰੀ ਲੱਗ ਜਾਂਦੀ ਹੈ। ਬੱਕਰੀ ਦੇਖਦੇ ਹੱਥ ਮੈਗੀ ਖਾਂਦੀ ਕਿ ਨਹੀਂ ਆਪਣੀ ਤਾਰੋ। ਆਇਓ ਆਇਓ। ਹੈਂ, ਇਹ ਪਹਿਲੇ ਦਿਨ ਹੋਇਆ ਯਾਰ ਆਪਣੇ ਮੁਰਗੇ ਨਾ ਆਵਾਜ਼ ਤੇ ਆਉਂਦੇ ਨਹੀਂ। ਚਲੋ ਬਾਹਰ ਓ ਬਾਈ। ਹੈ ਹੜਾ ਹਿੜੀ ਹਿੜੀ। ਹੋ ਗਈ, ਹੁਣ ਬੱਕਰੀ ਲਿਆਉਣਾ ਮੈਂ। ਤਾਰੋ ਆਜਾ, ਆ ਗਈ ਆ ਗਈ ਆ ਗਈ। ਚੱਲ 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 ਉਧਰ ਇੱਧਰ, ਕੋਈ ਇੱਥੇ ਹੈ ਨਹੀਂ ਕੁਛ। ਖੜ ਜਾ ਫਿਰ, ਇਹ ਤੇਰਾ ਕੰਮ। ਚੱਲ ਉਧਰ ਭੱਜ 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 ਭੱਜ, ਅੱਗੇ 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 ਅੱਗੇ। ਖਾ ਲਾ ਖਾ ਲਾ। ਇਹਦੀ ਨਾ ਮੈਂ ਰੱਸੀ ਇਕੱਠੀ ਕਰਦਾ ਯਾਰ ਗਲ 'ਚ, ਹਨਾ, ਐਵੇਂ ਅੜਕਦੀ ਫਿਰੂਗੀ। ਫੜ ਤਾਂ ਆਪਾਂ ਕੰਨ ਤੋਂ ਹੀ ਲਵਾਂਗੇ ਇਹਨੂੰ। ਉਹ ਖੜ ਜਾ, ਨਹੀਂ ਕੁਛ ਕਹਿੰਦਾ। ਛੱਡ ਇੱਧਰ ਛਿੜੀ 'ਚ ਫਸਾ ਲਈ ਆ ਰੱਸੀ। ਇੱਧਰ ਆ ਜਾਓ। ਲੈ ਕੁੱਕੜ ਅੰਦਰ ਭੱਜ ਗਏ। ਇਹ ਨਾ ਕਬੂਤਰਾਂ ਦਾ ਗੁੱਲੀ ਡੰਡਾ ਬਹੁਤ ਪਸੰਦ ਕਰਦੇ ਆ ਅੰਦਰ ਦੇ ਨਾ।
ਹਟ ਜਾ ਕਰੂੰ। ਲਓ ਜੀ, ਆਹ ਦੇਖ ਲਓ, ਐਂ ਬੰਨਤਾ ਰੱਸਾ ਇਕੱਠਾ ਕਰਕੇ, ਬੜਾ ਕੱਸ ਕੇ ਨਹੀਂ ਬੰਨਿਆ ਵੀ ਗਲਾ ਨਾ ਘੁੱਟਿਆ ਜਾਵੇ। ਤੇ ਬਾਕੀ ਨਾ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਉਹ ਕਹਿੰਦਾ ਵੀ ਦਰਖਤ ਨਾ ਪੱਟੋ। ਭਾਈ ਸਾਹਿਬ, ਦਰਖਤ ਇੱਕ ਹੀ ਪੱਟਿਆ ਜਿਹਨੂੰ ਸਿਉਂਖ ਲੱਗੀ ਸੀ, ਖੋਖਲਾ ਹੋਇਆ ਪਿਆ ਸੀ ਥੱਲੇ, ਉਹੀ ਇਕੱਲਾ ਕੱਢਿਆ ਵਾ, ਬਾਕੀ ਸਭ ਛਾਂਗੇ ਹੀ ਆ, ਕਿਉਂਕਿ ਉੱਥੇ ਮੂਲੀਆਂ, ਪਾਲਕ ਤੇ ਹੋਰ ਸਬਜ਼ੀਆਂ ਲਾਉਣੀਆਂ ਸੀਗੀਆਂ, ਤਾਂ ਕਰਕੇ ਪੱਟੇ ਆ ਉਹ। ਬਾਕੀ ਆਪਾਂ ਨੂੰ ਕੋਈ ਸ਼ੌਂਕ ਨਹੀਂ ਗਾ, ਠੀਕ ਹੈ। ਇਹ ਚੀਜ਼ ਦੀ ਆਪਾਂ ਵੀ ਖਿਲਾਫ ਆ, ਠੀਕ ਆ, ਵੀ ਦਰਖਤ ਨਾਲ ਯਾਰ ਆਕਸੀਜਨ ਤਾਂ ਆਪਾਂ ਨੂੰ ਹੁਣ ਨਹੀਂ ਪੂਰੀ ਮਿਲਦੀ, ਉਹ ਤਾਂ ਇੱਕ ਸਿਰਫ ਛਾਂਗੇ ਆ, ਠੀਕ ਆ। ਉਹ ਪਰੇ ਪਈ ਆ, ਉਹ ਖਾ ਲਾ, ਨਹੀਂ ਇੱਧਰ ਖਾ ਲਾ ਦੇ, ਇਹਨੂੰ ਖਾਈ ਜਾਂਦੇ ਕੁੱਕੜ ਯਾਰ, ਇੱਧਰ ਫੇਰ ਲੈ ਕੇ ਆਉਣੇ ਪੈਣੇ, ਇਹਨੂੰ ਪਾਣੀ ਪਾ ਦਿੰਦੇ ਕੂੰਡੇ 'ਚ। ਆਹ ਦੇਖੋ ਯਾਰ, ਇਹ ਉਹ ਜਾਂਦਾ ਲਗੜ ਬਾਜ ਵੱਡਾ, ਉਹ ਲੈਂਡਿੰਗ ਕਰਦੇ। ਓ ਲੋ, ਕੁੰਡਾ ਭਰਤਾ, ਇਹ ਚ ਬੱਕਰੀ ਪੀ ਲੈਂਦੀ ਆਪਣੀ। ਤੇ ਆ ਲਓ, ਸਫਾਈ ਇਹਨੇ ਕਰ ਦੇਣੀ ਮੇਰੇ ਹਿਸਾਬ ਨਾਲ। ਵੇਖਦੇ ਆ ਮੈਗੀ ਖਾਂਦੀ ਕਿ ਨਹੀਂ, ਪਰ ਉਹ ਮੈਗੀ ਖਾਣੀ ਆ ਇਹ ਨਹੀਂ ਹੈ, ਮੈਗੀ ਨਹੀਂ। ਬਾਕੀ ਸਭ ਛਕ ਲਾ ਛਕ ਲਾ। ਕੁੱਕੜ ਯਾਰ ਆਪਣੇ ਅੰਦਰ ਵੜ ਜਾਂਦੇ ਕੀੜੇ ਆ, ਇਹਨਾਂ ਨੇ ਲਹੂ ਪੀ ਲਿਆ। ਇਧਰ ਆ ਓਏ, ਉਹਦੇ ਗੁੱਲੀ ਡੰਡਾ ਖਾਈ ਜਾਂਦੇ ਥੱਲੇ। ਓਏ ਚਲੋ ਬਾਹਰ ਹਟ ਯਾਰ, ਤੁਹਾਨੂੰ ਬਾਹਰ ਹੀ ਪਾ ਦਿੰਦਾ, ਖੜ ਜਾ। ਹੁਣ ਡੋਲ ਤਾਂ ਲਿਆ, ਵੈਸੇ ਤਾਂ ਮੈਂ ਕਹਿੰਦਾ ਖਾ ਲੈਣ ਦੇ। ਆਹ ਚੱਕ ਲੈਣੇ ਦੋਨੇ ਟਰੇਆਂ, ਇੱਕ ਇੱਥੇ ਰੱਖ ਦਿੰਦੇ ਹਾਂ ਤੇ ਇੱਕ ਇੱਥੇ ਰੱਖ ਦਿੰਦੇ ਹਾਂ, ਦੋਨੇ ਆਹ ਹੁਣ ਖਾ ਲੈਣ ਦੇ ਇਹਨਾਂ ਨੂੰ ਆਪਾਂ। ਤੇ ਇਹਨਾਂ ਪੱਠੇ ਪੁੱਠੇ ਨਾਲ ਇੱਕ ਲਾਲ ਸਰੀ ਆਪਣੀ ਸੱਚ ਬਿਮਾਰ ਹੋ ਗਈ ਹੈ, ਉਹ ਤੁਹਾਨੂੰ ਦਿਖਾ ਦਿੰਦਾ, ਫੇਰ ਤਾਂ ਚੱਲਦੇ ਹਾਂ ਆਪਾਂ। ਲਾਲ ਸਰੀ ਨੂੰ ਜ਼ੁਕਾਮ ਆ, ਆਹ ਵੇਰੀ ਹੁਣ ਤਾਂ ਲੱਗਦਾ ਠੀਕ ਆ। ਨੀਲਾ ਦੇਖ ਲਓ ਕਿੱਡਾ ਵੱਡਾ ਹੋ ਗਿਆ ਬੱਚਾ ਆਪਣਾ। ਬਾਕੀ ਆਹ ਸਭ ਐਕਟਿਵ, ਉਹ ਇਕੱਲਾ ਬੱਚਾ ਨਹੀਂ, ਠੀਕ ਆ, ਠੀਕ ਆ, ਠੀਕ ਆ। ਇੱਕ ਅੱਖ ਉਹਦੀ ਨਹੀਂ, ਨਹੀਂ ਸਹੀ ਹੈ, ਸਹੀ ਹੈ। ਆਹ ਸਾਰੇ ਬੱਚੇ ਓਕੇ ਰਿਪੋਰਟਾਂ। ਤੇ ਅੱਜ ਨਾ kabootar ਵੀ ਅੱਡੋ ਅੱਡ ਕਰਦੇ ਆ। ਆਹ ਸਾਰੇ ਦੇਖ ਲਓ ਕਾਣੇ ਮੀਣੇ ਹੋ ਗਏ, ਇਹਨਾਂ ਲਈ ਦਵਾਈ ਲੈ ਕੇ ਆਉਂਦੇ ਆ। ਹੁਣ ਤੁਹਾਨੂੰ ਤਾਂ ਚੱਲ ਕੇ ਦਿਖਾਉਣਾ, ਨਾਲੇ ਆਪਾਂ ਜੇ ਦੋ ਚਾਰ ਅੱਡ ਕਰਨ ਵਾਲੇ ਉਹ ਕਰ ਦਿੰਦੇ ਆ। ਲਓ ਜੀ, ਉੱਪਰ ਆ ਗਏ, ਕੁੰਡਾ ਖੋਲ ਲੈਂਦੇ ਆ, ਬੋਰੀ ਅੱਜ ਲਾ ਦਿੰਦੇ ਆ, ਜੇ ਧੁੱਪ ਲੱਗ ਲੈਂਦੇ ਸ਼ਾਮੀ ਫੇਰ ਦੇ ਦਾਂਗੇ, ਇੱਧਰ ਛੱਡ ਦਿੰਦੇ ਆ। ਬਾਕੀ ਆਹ ਖੁੱਡਾਂ ਵਾਲੇ ਤਾਂ ਠੀਕ ਆ kabootar ਆਪਣੇ। ਇਹ ਆਹ ਦੇਖ ਲਓ, ਆਹ ਵੀ ਬੱਚੇ ਬਹੁਤ ਵੱਡੇ ਹੋ ਗਏ ਆ। ਦੋ ਬੱਚੇ ਹੋ ਬੈਠੇ ਸਾਹਮਣੇ, ਇੱਕ ਬੱਚਾ ਥੱਲੇ, ਇੱਕ ਬੱਚਾ ਹੋ ਬੈਠਾ ਤੇ ਇੱਕ ਬੱਚਾ ਇੱਧਰ ਬੈਠਾ ਬਈ, ਇੱਧਰ ਬੈਠਾ। ਇੱਧਰ ਨਾ ਆ ਦੋ ਬੱਚੇ ਸੱਚ ਆ ਬੈਠੇ ਆ, ਆ ਮੇਰੇ ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੱਧਰ ਰਹਿ ਗਏ ਆ ਇੱਕ ਇੱਕ ਬੱਚਾ, ਠੀਕ ਹੈ ਜੀ, ਸਾਰਿਆਂ ਕੋਲੇ। ਉਹ ਜਿਹੜਾ ਉਹਨਾਂ ਦਾ ਇੱਕ ਹੀ ਆ ਜਿਹੜੇ ਚਿੱਟਾ ਵਾ, ਤੇ ਜਿਹੜਾ ਲਾਲ ਢਿੱਡ ਵਾਲਾ ਉਹ ਕਿਸੇ ਦਾ ਵਾ। ਉਹਨਾਂ ਥੱਲੇ ਵਾਲੇ ਕੋਲੇ ਵੀ ਇੱਕ ਰਹਿ ਗਿਆ। ਆਹ ਜ਼ਰੂਰ ਦੋ ਆ ਤੇ ਜਾਂ ਆਹ ਸਾਹਮਣੇ ਵਾਲੇ ਦੋ ਆ, ਬਾਕੀ ਸਭ ਤਾਂ ਇੱਕ ਇੱਕ ਹੀ ਆ। ਠੰਡ ਨਾਲ ਇੱਕ ਇੱਕ ਨਾ ਮਰ ਗਿਆ ਯਾਰ ਆਹ ਦਿਨਾਂ 'ਚ। ਬਾਕੀ ਨਾ ਬੱਚੇ ਪਾਲਣੇ ਬਹੁਤ ਔਖੇ ਆ, ਐਵੇਂ ਆਪਾਂ ਨਾ ਪੰਗਾ ਹੀ ਲਿਆ। ਤੇ ਆਪਾਂ ਇੱਕ ਕੰਮ ਕਰਦੇ ਆ, ਇੱਕ ਤਾਂ ਆਹ ਵਾਲੀ ਕਬੂਤਰੀ ਤੇ ਇੱਕ ਉਹ ਵਾਲੀ ਕਬੂਤਰੀ ਤੇ ਇੱਕ ਆਪਣੀ ਚੀਨੀ ਕਿੱਥੇ ਆ ਉਹ, ਆਹ ਬੈਠੀ ਆਹ ਵਾਲੀ। ਹਾਂ, ਇਹ ਤਿੰਨੇ ਕਬੂਤਰੀਆਂ ਆਪਾਂ ਚੱਕ ਕੇ ਉੱਧਰਲੇ ਖੁੱਡੇ ਛੱਡ ਦਿੰਦੇ, ਉੱਧਰੋਂ ਲਿਆਉਂਦੇ ਆਪਾਂ kabootar ਚੱਕ ਚੱਕ ਕੇ, ਉਹ ਸਾਰੇ ਇੱਧਰ ਛੱਡਦੇ ਆ। ਇਹ ਕੰਮ ਵੀ ਕਰਨਾ ਜ਼ਰੂਰੀ ਆ। ਲਓ ਏ ਮਿੱਤਰੋ, ਆਹ ਫੜ ਲਈਆਂ ਆਪਾਂ ਤਿੰਨੇ ਕਬੂਤਰੀਆਂ, ਚੱਲਦੇ ਆ ਇੱਧਰਲੇ ਖੁੱਡੇ 'ਚ। ਪਾਸੇ ਕਰ ਲੈ ਇੱਟ, ਕਬੂਤਰੀਆਂ ਆ ਵਿੱਚੋਂ ਨਿਕਲ ਜਾਣ। ਇਹ ਆ ਲਓ, ਆ ਗਏ ਆਪਾਂ ਇਹਦੇ 'ਚ, ਕੁੰਡਾ ਖੋਲ ਲਓ ਜੀ। ਆ ਲਓ, ਤੇਰੀ ਵੀ ਅੱਖ ਹੋ ਗਈ, ਸ਼ਾਬਾਸ਼, ਇਹਦੀ ਵੀ ਹੋ ਗਈ। ਲੈ ਚੱਲ ਤੈਨੂੰ ਥੱਲੇ ਲੈ ਕੇ ਚੱਲਦਾ, ਕੋਈ ਨਹੀਂ। ਤਾਂ ਸਾਰੇ ਨਾ ਇਨਫੈਕਟਡ ਥੱਲੇ ਜਾਣੇ ਅੱਜ। ਉਹਦੀ ਵੀ ਰੱਤੇ ਜਿਹਦੀ ਹੋਈ ਜਾਂਦੀ ਆ। ਆਹ ਇਹ ਨਹੀਂ ਹੋਈ ਤੇ ਆਹ ਬੱਚੇ ਦੀ ਇਹਦੀ ਵੀ ਹੋ ਗਈ। ਇੱਧਰ ਘੁਮਾ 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 ਘੁਮਾ। ਜਿਹੜੇ ਸਹੀ ਹੈ ਨਾ ਉਹ ਆਪਾਂ ਚੱਕ ਕੇ ਛੱਡ ਦਿੰਨੇ ਆ। ਉਹ ਬੱਚੇ ਦੀ ਵੀ ਹੋ ਗਈ ਯਾਰ, ਉਹ ਉਹਦੇ ਛੋਟੇ ਜਿਹੇ ਦੀ, ਉਹ ਬੈਠਾ ਜਿਹੜਾ, ਲਗਭਗ ਇਹਦੀ ਵੀ ਹੋਈ ਜਾਂਦੀ ਆ। ਲਗਭਗ ਬੱਚੇ ਤਾਂ ਸਾਰੇ ਹੀ ਆ ਜਾਂਦੇ। ਬਾਕੀ ਉਹ ਜਿਹੜੇ ਬਾਈ ਨੇ ਕਮੈਂਟ ਕੀਤਾ ਸੀ ਨਾ, ਸਹੀ ਕਿਹਾ ਸੀ ਵੀ ਖੁੱਡਾ ਖਾਲੀ ਹੋ ਜਾਂਦਾ ਇਹ ਕੰਮ ਨਾਲ, ਤੇ ਹੈ ਵੀ ਐਵੇਂ ਹੀ ਜਾਬਾ ਖਾਨਾ ਯਾਰ। ਤੇ kabootar ਆਪਾਂ ਲੈ ਕੇ ਚੱਲੇ ਗਏ, ਮੇਨ ਤਾਂ kabootar ਫੜ ਗਏ। kabootar ਆਪਣੇ ਹੈਗੇ ਆ, ਇੱਕ ਤਾਂ ਆ ਬੈਠਾ ਕਾਲਸਰਾ, ਚੱਲ ਬਾਈ, ਇੱਕ ਇਹ ਤੇ ਇੱਕ ਇੱਥੇ ਹੋਰ ਹੋ ਬੈਠੇ ਲਾਲ ਸਰਾ, ਕਾਲਸਰਾ, ਲਾਲ ਸਰਾ, ਇੱਕ ਆਹ ਲਾਲ ਚੀਨਾ ਤੇ ਇੱਕ ਇੱਥੇ ਕਾਲੀ ਪੂਛ ਦਾ ਲੰਡਾ, ਇੱਕ ਆ ਗਿਆ kabootar. ਲਓ ਜੀ, ਆਹ ਚਾਰ ਪੰਜ kabootar ਉੱਧਰਲੇ ਖੁੱਡੇ ਛੱਡਦੇ ਆ, ਕਿਉਂਕਿ ਜੋੜੇ ਪਾੜਨ ਵਾਲੇ ਕੰਮ ਕਰਨਾ ਹੁਣ ਆਪਾਂ। ਬਸ ਆ ਜਿਹੜੇ ਬੱਚੇ ਸਹੀ ਆ ਉਹ ਇੱਥੇ ਫਿਰਦੇ ਰਹਿੰਦੇ ਨੇ, ਜਿਵੇਂ ਆਹ ਠੀਕ ਲੱਗਦਾ ਮੈਨੂੰ, ਆਹ ਪੱਠਾ ਠੀਕ ਆ, ਉਹ ਠੀਕ ਆ, ਆਹ ਠੀਕ ਆ। ਉਹ ਵੀ ਉਹਦੀ ਵੀ ਅੱਖ ਆਈ ਵੀ ਆ ਉਹਦੇ, ਉਹ ਜਿਹੜਾ ਰੋਸ਼ਨ ਦਾ ਥੱਲੇ ਵਾਲੇ 'ਚ ਬੈਠਾ ਨਾ, ਉਹ ਲਾਲ ਸਿਰਾ ਜਿਹਾ ਸੈੱਟ। ਹਾਂ, ਉਹ ਪਰਲੇ ਉਹਦੇ ਨਾਲ ਦੇ ਦੀ ਆ, ਉਹਦੀ ਹੱਡੀ ਵੀ ਆ ਲੱਗਦਾ ਉਹਦੇ, ਇਹਦੀ ਇੱਕ ਹੈਗੀ ਆ।
ਆਹ ਦੇ ਆ ਲਾਲ ਚੀਨੇ ਦੀ ਲੈ, ਆਹ ਦੇ ਕਿਵੇਂ ਕਰੀ ਜਾਂਦਾ, ਇਹਦੀ ਆ, ਇਹਦੀ ਆ। ਬੱਚੇ ਤਾਂ ਯਾਰ ਲਗਭਗ ਨਾ ਸਾਰੇ ਹੀ ਰਗੜੇ ਜਾਂਦੇ ਆ। ਆਹ ਠੀਕ ਆ ਜੇ ਆਪਣਾ ਹੱਡੀ ਵਾਲਾ ਦੂਜਾ ਲੰਡਾ ਜਿਹਾ ਪੇਟੀ ਵਾਲਾ। ਤੇ ਇੱਕ ਸੱਚ ਕਾਂਤ ਵਾਲਾ ਬੱਚਾ ਯਾਰ ਮਰ ਗਿਆ ਯਾਰ ਬਾਈ, ਪੁੱਛੋ ਨਾ ਤੁਸੀਂ, ਮੈਨੂੰ ਨਾ ਬਹੁਤ ਦੁੱਖ ਹੋਇਆ। ਕਾਂਤ ਵਾਲਾ ਬੱਚਾ ਨਾ, ਉਹ ਕੱਲ੍ਹ ਜਗਰੂਪ ਬਾਈ ਤੇ ਉਹਨਾਂ ਆਏ ਸੀ ਨਾ, ਮੈਂ ਤਾਂ ਗਿਆ ਵਿਆ ਸੀ ਲਾਵਾਂ, ਤੇ ਉਹਨਾਂ ਨੇ ਦੇਖਿਆ ਵੀ ਉਹ ਕੁਛ ਨਹੀਂ ਸੀ ਯਾਰ ਉਹਨੂੰ ਹੋਇਆ, ਉਹ ਅੱਖ ਵੀ ਨਹੀਂ ਸੀ ਉਹਦੀ ਤਾਂ, ਅੱਖ ਵੀ ਹੈ ਨਹੀਂ ਸੀ, ਹੱਡੀ ਵੀ ਹੈ ਨਹੀਂ ਸੀ, ਤੇ ਹੋਰ ਵੀ ਕੋਈ ਪ੍ਰੋਬਲਮ ਜਿਵੇਂ ਖੰਘ ਜ਼ੁਕਾਮ ਬੁਖਾਰ ਕੁਛ ਨਹੀਂ ਸੀਗਾ ਉਹਨੂੰ ਵਿਚਾਰੇ ਨੂੰ। ਤੇ ਕਹਿੰਦੇ ਅੰਦਰ ਆਕੜਿਆ ਪਿਆ ਸੀਗਾ, ਫਿਰ ਮੈਂ ਰਾਤ ਨੂੰ ਦੱਬਿਆ ਯਾਰ, ਮਰ ਗਿਆ ਵਿਚਾਰਾ ਯਾਰ। ਬਾਕੀ ਆਹ kabootar ਚੰਗੀ ਤਰ੍ਹਾਂ ਇਹਨਾਂ ਦੇ ਮੂੰਹ ਦੇਖਦੇ ਆ, ਪੱਕੇ ਪੁੱਕੇ ਤਾਂ ਨਹੀਂ ਹਨਾ, ਸਾਰਾ ਇਹਨਾਂ ਅੱਖਾਂ ਉੱਖਾਂ ਦੇਖ ਕੇ ਪਰਲੇ ਖੁੱਡੇ ਛੱਡ ਦਿੰਦੇ ਆ। ਵਾਹਿਗੁਰੂ ਕਿਰਪਾ ਕਰੇ ਤੇ ਵਿਚਾਰਿਆਂ, ਵੈਸੇ ਵੱਡੇ ਕਬੂਤਰਾਂ ਨੂੰ ਨਹੀਂ ਇਹ ਛੇਤੀ ਹੁੰਦਾ ਕੰਮ, ਜਿਹੜੇ ਨੂੰ ਹੋ ਗਿਆ ਚਲੋ ਉਹ ਤਾਂ। ਓਏ ਚੱਲ ਤਾਂ ਅੰਦਰ ਚੱਲ, ਚੱਲ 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 ਬਾਹਰ ਆਉਣਾ ਵਾ। ਬਾਕੀ ਹੋਰ kabootar ਦੇਖ ਲਾਂ ਮੈਂ, ਅੰਦਰ ਤਾਂ ਨਹੀਂ ਕੋਈ ਰਹਿ ਗਿਆ ਵੱਡਾ kabootar ਤਾਂ ਕੋਈ ਨਹੀਂ, ਕਬੂਤਰੀਆਂ ਫਿਰਦੀਆਂ ਰਹਿੰਦੇ। ਤੇ ਬੱਚੇ ਆਪਾਂ ਇਨਫੈਕਟਡ ਜੇ ਥੱਲੇ ਇਧਰ। ਓਏ ਤੇਰੀ ਤਾਂ ਨਹੀਂ ਅੱਖ ਦਿਖਾ ਆਹ ਇਹਦੀ ਵੀ ਲੱਗਦੀ ਯਾਰ ਮੈਨੂੰ। ਬੱਚੇ ਤਾਂ ਯਾਰ ਸਾਰੇ ਹੀ ਲਗਭਗ ਰਗੜੇ ਹੀ ਜਾਂਦੇ, ਰਗੜੀ। ਇਧਰ ਕਬੂਤਰੀਆਂ ਹੀ ਛੱਡਦੇ ਆ, ਬੱਚੇ ਜੇ ਥੱਲੇ ਹੀ ਲੈ ਕੇ ਚੱਲਦੇ ਆ। ਚਲੋ ਇਹ ਲੈਂਦੇ ਗੁੜਕਾਂ ਵਾਲਾ ਜਿਹਾ ਕੰਮ ਨਹੀਂ ਕਰਨਾ। ਦਰਵਾਜ਼ਾ ਲਾਵਾਂ ਮੈਂ ਤੇ ਇਹਨਾਂ ਨੂੰ ਜਾਲ ਚ ਪਾਉਣਾ ਬਾਹਰ। ਲਓ ਵੀ ਇਹਨਾਂ ਨੂੰ ਬਾਹਰ ਆ ਲੈਣ ਦੇ, ਨਾਲੇ ਤਾਂ ਮਾੜੀ ਮੋਟੀ ਧੁੱਪ ਲੱਗ ਜੂਗੀ ਤੇ ਨਾਲੇ ਇਹਨਾਂ ਤੋਂ ਫੜਦੇ ਆ ਬੱਚੇ ਬੁੱਚੇ ਜੇ ਆਪਾਂ ਲੈ ਕੇ ਚੱਲਦੇ ਥੱਲੇ। ਆਹ ਜਿਹੜੇ ਦੋ kabootar ਹੈਗੇ ਸੀ ਆਪਾਂ ਫੜ ਲਿਆ ਦੇ ਤੇ ਚੱਲ ਗਏ ਬਾਹਰ, ਇੱਥੇ ਪਾ ਦਿੰਦੇ ਆ। ਲਓ ਜੀ ਆ ਆਉਣ ਲੱਗ ਗਏ ਸਾਰੇ ਬਾਹਰ। ਆਜੋ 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 ਆਜੋ। ਲਓ ਜੀ, ਤੇ ਹੁਣ ਇਹਨਾਂ ਨੂੰ ਮੈਂ ਵੇਖਦਾ ਸਾਰਿਆਂ ਨੂੰ ਤੇ ਇਹ ਖੁੱਡੇ 'ਚ ਛੱਡਦੇ ਆ ਕਿ ਮੁਰਗੇ ਮਰਗੇ ਤਾਂ ਖਾਈ ਜਾਂਦੇ ਥੱਲੇ। ਲਓ ਮਿੱਤਰੋ, ਇੱਕ ਮੈਨੂੰ ਲਾਲ ਸਿਰੇ ਤੇ ਇਹਦੇ ਡਾਟ ਆ, ਇਹ ਆਪਾਂ ਨਹੀਂ ਛੱਡਦੇ ਖੁੱਡੇ 'ਚ ਹਨਾ, ਬਾਕੀ ਸਭ ਛੱਡ ਦਿੰਦੇ ਆ, ਬਾਕੀ ਸਭ ਠੀਕ ਆ। ਆ ਬਾਹਰ ਆ ਚੱਲੇ ਸੀ, ਚੱਕੋ ਜੀ, ਛੱਡਤਾ ਇੱਕ kabootar, ਆਹ ਫੜ ਲਿਆ, ਆਹ ਲੈ ਛੱਡਤਾ, ਆ ਲੋ। ਆ ਲਾਲ ਸਿਰੇ ਤੇ ਡਾਟ ਆ, ਦੂਜਾ ਤਾਂ ਠੀਕ ਆ, ਮੈਂ ਕਹਿੰਦਾ ਲਾਲ ਚੀਨਾ ਜਿਹਾ। ਬਾਕੀ ਇਹਨੂੰ ਫੜ ਕੇ ਦੇਖ ਲੈਂਦੇ ਆ ਹੋਰ। ਲਓ ਮਿੱਤਰੋ, ਆਹ ਦੋਨੇ kabootar ਆਪਾਂ ਨਹੀਂ ਛੱਡਦੇ, ਲਾਲ ਸਿਰੇ, ਲਾਲ ਚੀਨਾ ਤੇ ਲਾਲ ਸਿਰਾ ਜਿਹਾ, ਇਹਨਾਂ ਤੇ ਡਾਟ ਲੱਗਦਾ ਮੈਨੂੰ, ਇਹਨਾਂ ਨੂੰ ਥੱਲੇ ਲੈ ਚੱਲਾਂਗੇ। ਤੇ ਬਾਕੀ ਇੱਥੋਂ ਜਿਹੜੇ ਬੱਚੇ ਹੈਗੇ ਸਾਰੇ ਇਨਫੈਕਟਡ ਜੇ, ਇੱਧਰ ਪਾ ਲਾਂ ਮੈਂ ਬਾਹਰ, ਫੇਰ ਤੁਹਾਨੂੰ। ਓਏ ਮਿੱਤਰੋ, ਆਹੀ ਰਹਿ ਗਏ ਖੁੱਡੇ 'ਚ ਬਸ ਕਬੂਤਰੀਆਂ, ਤੇ ਇੱਕ ਆਹ ਪੱਠਾ ਹੋ ਗਿਆ ਪੱਲੇ ਵਾਲਾ ਸਹੀ ਓਕੇ ਆ, ਤੇ ਤਿੰਨ ਚਾਰ ਪੱਠੇ ਆਹ ਵਾ, ਇੱਕ ਆ ਸਾਤੇ ਵਾਲਾ ਤੇ ਇੱਕ ਆਹ, ਤੇ ਦੋ ਉਹ ਬੈਠੇ ਆ, ਪੰਜ ਛੇ ਹੀ ਆ ਪੱਠੇ, ਇੱਕ ਆ ਬੈਠਾ ਬਸ ਛੋਟਾ ਜਿਹਾ।
ਬਸ ਬਾਕੀ ਸਭ ਰਗੜੇ ਗਏ ਮਿੱਤਰੋ, ਰਗੜੇ ਗਏ, ਰਗੜੇ ਗਏ। ਓਏ ਉਹਦੀ ਅੱਖ ਇੱਧਰ ਚੱਕ ਲੱਗਦੀ ਆਉਂ ਕਿ ਨਹੀਂ? ਇੱਕ ਤਾਂ ਆਹ ਕਬੂਤਰੀ ਦੀ ਤੇ ਇੱਕ ਉਹ ਵਾਲੀ ਦੀ ਜਿਹਦੇ ਸਿਰ ਤੇ ਰੰਗ ਲੱਗਾ ਹੋਇਆ। ਚਲੋ ਕੋਈ ਨਹੀਂ, ਜਿਵੇਂ ਮਹਾਰਾਜ ਨੂੰ ਮਨਜ਼ੂਰ ਆ। ਖੁੱਡਾ ਬਾਕੀ ਯਾਰ ਉਹ ਬਾਈ ਨੇ ਸਹੀ ਕਮੈਂਟ ਕੀਤਾ ਸੀਗਾ, ਕਹਿੰਦਾ ਖੁੱਡਾ ਖਾਲੀ ਹੋ ਜਾਣਾ ਤੇ ਹੋ ਗਿਆ ਬਾਈ, ਹੋ ਗਿਆ, ਹੋ ਗਿਆ। ਦਵਾਈ ਲੈ ਕੇ ਆਉਂਦੇ ਪਾਪੇ ਨਾਲ ਚੱਲ ਕੇ। ਲੱਗ ਜਾ, ਇੱਥੇ ਇੱਕ ਲਾ ਦਿੰਨੇ ਆ। ਚਲੋ ਜੀ, ਆਹ ਦੇਖ ਲਓ, ਇੰਨੇ ਇਨਫੈਕਟਡ ਆ, ਕਰੋਨਾ ਦੀ ਮਾਰ ਚ ਆ ਗਏ। ਲੈ ਆਹ ਜਿਹੜੇ ਛੱਡਤੇ ਆਪਾਂ, ਇਹ ਠੀਕ ਆ। ਓਏ ਬੱਚੇ ਨਹੀਂ, ਠੀਕ ਹੈ, ਠੀਕ ਹੈ। ਮੈਂ ਤਾਂ ਅੱਖ ਜੀ ਬੰਦ ਕਰਦਾ ਕਦੇ।
ਪ੍ਰਭ,
ਹਾਂਜੀ, ਕਿਵੇਂ ਆ?
ਹੋਰ ਠੀਕ ਠਾਕ ਦੋਸਤੋ?
ਵਧੀਆ ਵਧੀਆ। ਹਾਂ ਹਾਂ, ਇਹ ਤਾਂ ਠੀਕ ਹੈ, kabootar ਨਹੀਂ ਠੀਕ ਹੈ।
ਹੈ
ਇਹ ਤਾਂ ਠੀਕ ਆ, kabootar ਨਹੀਂ ਠੀਕ ਆ।
ਉੱਤਰ ਜਾਲਾਂ ਚ ਪਾ ਦੇ।
ਭਰਤਾ ਜਾਲ ਆਵੇ, ਇਹ ਵੀ ਕਰੋਨਾ ਵਾਲੇ ਆ। ਬੜਾ ਯਾਰ ਔਖਾ ਮੈਂ ਕੰਮ ਚੀੜਾ ਹੋ ਗਿਆ।
ਲੈ ਉੱਡ ਗਿਆ ਸੀ।
ਫੇਰ ਬੱਚਾ ਆ ਗਿਆ
ਹਾਂ ਹਾਂ, ਆਪ ਹੀ ਗੇੜੇ ਪਾ ਕੇ ਤੀਰ ਕਹਿੰਦਾ ਬਾਤ ਠੀਕ। ਉਹ ਛਤਰੀ ਇੱਕ ਕਰ ਦੇ ਸਕਦਾ, ਮੈਟ ਬੂਟ ਹੈਗਾ ਤਾਂ ਯਾਰ,
ਅੱਧਾ ਮੈਟ
ਜਾਣੀ ਕਿ ਮੈਟ ਹੈਗਾ ਤਾਂ ਇੱਕ ਛਤਰੀ ਤੇ ਲਾਉਣਾ ਵਾ, ਜਿਹੜੀ ਦੂਜੀ ਛਤਰੀ ਹੈਗੀ
ਇਹਨੇ ਦਿੱਤੀ ਜਿਹੜੀ
ਉੱਥੇ ਤਾਂ ਲਾਲ ਹੀ ਲੱਗਿਆ ਵਾ ਹਨਾ।
ਤੇ ਤੇਰੇ ਕੋਲ ਤੀਜੀ ਕਿਹੜੀ ਫਿਰ?
ਆਪਦੀ ਮੇਰੀਆਂ ਦੋ ਸੀਗੀਆਂ,
ਹਾਂ, ਇੱਕ ਤੇ ਫਟਿਆ ਹੋਇਆ ਜਿਹੜਾ।
ਇੱਕ ਤਾਂ ਉਹ ਤਾਂ ਜਮਾਂ ਹੀ ਪਾੜ ਗਿਆ, ਉੱਥੇ ਲਾਉਣਾ ਵਾ।
ਹਾਂ
ਮੈਂ ਕਿਹਾ ਮੁੜ ਕੇ ਇੱਕ ਤੋਂ ਦੂਜੇ ਤੇ ਉੱਡ ਕੇ ਬਹਿ ਗਿਆ ਨਾ, ਮੇਰਾ ਸਾਲਾ ਉੱਡ ਗਿਆ ਸੀ। ਮੈਂ ਕਿਹਾ ਇੱਕ ਨੀਵੀਂ ਲੱਗੀ, ਮੈਂ ਮੁੜ ਕੇ ਭੜਕਾਉਣੀ ਔਖੀ ਐ।
ਠੀਕ ਆ, ਕੋਈ ਨੀ। ਚਲੋ ਠੀਕ ਆ ਮਿੱਤਰਾ, ਜੇ ਕਿਸੇ ਨੂੰ ਇਲਾਜ ਲੂਜ ਪਤਾ ਵਾ ਦਵਾਈ ਇਹੀ ਕੀਰਾਂ ਲਿਆਉਂਦੇ ਉਹ ਪਤੰਜਲੀ ਵਾਲੀ, ਭਾਪੇ ਨੇ ਉਹਦੇ ਨਾਲ ਠੀਕ ਕੀਤੇ ਬੱਚੇ। ਉਹ ਐਮ ਗੈਟ ਪੀ ਵੀ ਨਹੀਂ ਯਾਰ, ਸਹੀ ਨਹੀਂ ਗੀ ਉਹ, ਔਖਾ ਉਹਦਾ ਵੀ ਨਹੀਂ, ਉਹਨੇ ਪੂਰਾ ਨਹੀਂ 100% ਨਹੀਂ ਰਿਜ਼ਲਟ ਦਿੱਤਾ। ਬਾਕੀ ਯਾਰ ਬੱਚਿਆਂ 'ਚ ਨਾ ਬਾਹਲੀ ਆਉਂਦੀ, ਬੱਚਿਆਂ 'ਚ ਉਹ ਹੋ ਯਾਰ ਰਗੜ ਤੇ ਇਹਨੇ ਸਾਰੇ ਖੁੱਡਾ ਖਾਲੀ ਕਰਤਾ। ਦੱਸਿਓ ਜ਼ਰੂਰ ਜੇ ਕਿਸੇ ਨੂੰ ਹੋਰ ਕੋਈ ਦਵਾਈ ਦਾ ਪਤਾ ਚੰਗਾ।